ਛੋਟੇ ਛੋਟੇ ਬੱਚੇ ਸਿਰਾਂ ਤੇ ਕੇਸਕੀਆਂ ਬੰਨੀਆਂ ਸੰਗਤ ਜੀ, ਛਬੀਲ ਠੰਡਾ ਪਾਣੀ ਵਰਤਾਉਣਾ। ਇਹ ਕਿਉਂ ਵਰਤਾਉਂਦੇ ਆ? ਇਹ ਠੰਡੇ ਮਿੱਠੇ ਪਾਣੀ ਦੀਆਂ ਛਬੀਲਾਂ ਕਿਉਂ ਲਗਾਈਆਂ ਜਾਂਦੀਆਂ? ਹੈ ਤਾਂ ਸ਼ਹੀਦੀ ਦਿਹਾੜਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ। ਭਾਗਾਂ ਵਾਲੇ ਆ ਜਿਹੜੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਉਂਦੇ, ਭਾਗਾਂ ਵਾਲੇ ਨਗਰ ਆ। ਤੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਜੇ ਸੰਗਤ ਜੀ ਆਪਾਂ ਗੁਰੂ ਮਹਾਰਾਜ ਨੂੰ ਚੇਤੇ ਕਰਾਂਗੇ, ਗੁਰੂ ਮਹਾਰਾਜ ਸਾਡੇ ਕਾਰਜ ਸਵਾਰਨਗੇ। ਪਰ ਹਾਂ, ਗੁਰੂ ਵੱਲ ਨੂੰ ਸਿੱਧਾ ਹੋਣਾ ਪੈਣਾ। ਮਹਾਰਾਜ ਜੀ, ਤੁਹਾਡੇ ਤੋਂ ਬਿਨਾਂ ਸਾਡਾ ਹੈ ਹੀ ਨਹੀਂ ਕੋਈ। ਹੱਥ ਤੇ ਸਰ੍ਹੋਂ ਜਮਾ ਕੇ ਵੇਖ ਲਓ ਸੰਗਤ ਜੀ, ਗੁਰੂ ਕਰਦਾ ਹੈ ਕਾਰਜ, ਪਰ ਆਪਾਂ ਇਹ ਨਹੀਂ ਸੋਚਣਾ, ਸ਼ੰਕਾ ਨਹੀਂ ਪਾਉਣੀ। ਆਹ ਛਬੀਲਾਂ ਕਿਉਂ ਵਰਤਾਈਆਂ ਜਾਂਦੀਆਂ? ਮੈਂ ਸੰਖੇਪ ਦੇ ਵਿੱਚ ਬੇਨਤੀ ਕਰਾਂ। ਉਹ ਛੋਟੇ ਛੋਟੇ ਬੱਚੇ ਹੱਥ ਜੋੜ ਜੋੜ ਕਹਿਣ, "ਬਾਬਾ ਜੀ, ਇੱਕ ਘੋਟੀ ਪਾਣੀ ਦਾ ਪੀ ਜਾਓ।" ਇਹ ਗੁਰੂ ਨਾਨਕ ਦਾ ਘਰ ਹੈ, ਜਿੱਥੇ ਗੁਰੂ ਦੀ ਪੂਜਾ ਹੁੰਦੀ ਹੈ, ਉੱਥੇ ਸੰਗਤ ਜੀ, ਉੱਥੇ ਸਿੱਖ ਦੀ ਵੀ ਪੂਜਾ ਹੁੰਦੀ, ਜਿਨ੍ਹਾਂ ਨੇ ਉਹਨਾਂ ਦੀ ਸੇਵਾ ਕੀਤੀ ਆ। ਤੁਸੀਂ ਪ੍ਰੇਮ ਵਾਲੇ ਆ ਜਿੰਨੇ ਬੈਠੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਜਦੋਂ ਲਾਹੌਰ ਦੇ ਵਿੱਚ ਤੱਤੀ ਤਵੀ ਤੇ ਬਿਠਾਇਆ ਨਾ ਸੰਗਤ ਜੀ, ਜਦੋਂ ਤੱਤੀ ਤਵੀ ਤੇ ਬਿਠਾਇਆ, ਚੰਦੂ ਵੇਖੋ ਕਿੱਡਾ ਜ਼ਾਲਮ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਤੱਤੀ ਤਵੀ ਤੇ ਬੈਠੇ, ਥੱਲੇ ਤਾਂ ਗਰਮ ਗਰਮ ਨੂੰ ਅੱਗ ਨੂੰ ਬਾਲੀ ਜਾਂਦੇ ਆ ਤੇ ਤਵੀ ਨਾ ਸੁਰਖ ਲਾਲ ਹੋਈ ਪਈ ਹੈ। ਗਰਮ ਗਰਮ ਸਿਰ ਦੇ ਉੱਤੇ ਰੇਤਾ ਪਾਇਆ ਜਾ ਰਿਹਾ ਏ। ਇੱਕ ਦੇਗ ਲੈ ਕੇ ਉਹਦੇ ਵਿੱਚ ਪਾਣੀ ਉਬਾਲ ਰਹੇ ਨੇ ਵੀ ਮਹਾਰਾਜ ਨੂੰ ਨਾ, ਚੰਦੂ ਵੇਖੋ ਕਿੱਡਾ ਜ਼ਾਲਮ ਹੈ। ਉਹ ਸਮਾਂ ਚੇਤੇ ਕਰੋ ਸੰਗਤ ਜੀ, ਜਦੋਂ ਸਮਾਂ ਚੇਤੇ ਕਰਦੇ ਆ, ਦਰਖਤਾਂ 'ਚ ਵੀ ਪਾਣੀ ਸਿਮਰਦਾ। ਕਿਹੋ ਜਿਹਾ ਸਮਾਂ ਹੋਣਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ। ਜਦੋਂ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ ਨਾ ਸੰਗਤ ਜੀ, ਗਰਮ ਗਰਮ ਸਿਰ ਦੇ ਉੱਤੇ ਰੇਤਾ ਪਾ ਰਹੇ ਨੇ ਤੇ ਧੰਨ ਗੁਰੂ ਅਰਜਨ ਦੇਵ ਜੀ ਦੇ ਨਾ ਤਨ ਦੇ ਉੱਤੇ ਸੰਗਤ ਜੀ ਛਾਲੇ ਬੇਸ਼ੁਮਾਰ ਹੋ ਗਏ। ਤੇ ਜਦੋਂ ਤੱਤੀ ਤਵੀ ਤੇ ਧੰਨ ਗੁਰੂ ਅਰਜਨ ਦੇਵ ਜੀ ਬੈਠੇ ਆ ਨਾ, ਤਾਂ ਪ੍ਰੇਮ ਵਾਲਿਆਂ ਨੇ, ਇੱਧਰ ਤਾਂ ਚੰਦੂ ਏਡਾ ਜ਼ਾਲਮ ਹੈ, ਤੇ ਜਿਹੜੀ ਚੰਦੂ ਦੀ ਨੂੰਹ ਹੈ ਨਾ, ਉਹ ਧੰਨ ਗੁਰੂ ਅਰਜਨ ਦੇਵ ਜੀ ਨੂੰ ਦਿਨ ਰਾਤ ਚੇਤੇ ਕਰਿਆ, ਦਿਨ ਰਾਤ ਚੇਤੇ ਕਰਿਆ ਕਰੇ ਚੰਦੂ ਦੀ ਨੂੰਹ। ਜਦੋਂ ਉਹਨੂੰ ਜਾ ਕੇ ਦੱਸਿਆ, ਉਹ ਜਿਹੜੇ ਗੁਰੂ ਨੂੰ ਤੂੰ ਚੇਤੇ ਕਰਦੀ ਆ, ਜਾ ਕੇ ਵੇਖ ਚੰਦੂ ਨੇ ਤੱਤੀ ਤਵੀ ਤੇ ਬਿਠਾਇਆ। ਸੰਗਤ ਜੀ, ਜਦੋਂ ਜਾ ਕੇ ਦੱਸਿਆ ਨਾ ਚੰਦੂ ਦੀ ਨੂੰਹ ਨੂੰ, ਕੀ ਕੀਤਾ? ਜਲਦੀ ਜਲਦੀ, ਜਲਦੀ ਜਲਦੀ ਇੱਕ ਗੜਬਾ ਲਿਆ। ਆਹ ਛਬੀਲਾਂ ਐ ਨਹੀਂ ਲੱਗਦੀਆਂ। ਜੇ ਅਸੀਂ ਗੁਰੂ ਨੂੰ ਚੇਤੇ ਕਰਾਂਗੇ ਸੰਗਤ ਜੀ, ਗੁਰੂ ਵੀ ਸਾਡੇ ਕਾਰਜ ਸਵਾਰੂ। ਜਦੋਂ ਜਾ ਕੇ ਦੱਸਿਆ, ਉਹ ਜਿਹੜੇ ਗੁਰੂ ਨੂੰ ਚੇਤੇ ਕਰਦੀ, ਜਾ ਕੇ ਵੇਖ ਤੱਤੀ ਤਵੀ ਤੇ ਬੈਠਾ।
ਸੰਗਤ ਜੀ, ਜਾਂਦੀ ਜਾਂਦੀ ਨਾ, ਜਿਵੇਂ ਮਾਈਆਂ ਕਹਿੰਦੀ ਜਾਂਦੀ ਜਾਂਦੀ ਐ ਕਰਦੀ ਆ, ਪ੍ਰੇਮ ਵਾਲਿਆਂ ਦੀ ਗੱਲ। ਜਾਂਦੀ ਜਾਂਦੀ ਗੜਵਾ ਲਿਆ ਇੱਕ, ਗੜਵੇ ਦੇ ਵਿੱਚ ਪਾਣੀ ਪਾਇਆ ਠੰਡਾ, ਵਿੱਚ ਪਾਈ ਖੰਡ ਤੇ ਠੰਡਾ ਮਿੱਠਾ ਜਲ ਧੰਨ ਗੁਰੂ ਅਰਜਨ ਦੇਵ ਜੀ ਵਾਸਤੇ ਤਿਆਰ ਕਰਕੇ ਲੈ ਕੇ ਚੱਲੀ। ਜਦੋਂ ਸੰਗਤ ਜੀ ਦੌੜੀ ਦੌੜੀ ਜਾਂਦੀ ਹੈ, ਜਾ ਕੇ ਜਦੋਂ ਪਹੁੰਚੀ ਤਿੱਥੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ। ਸੰਗਤ ਜੀ, ਕਿਹੋ ਜਿਹਾ ਸਮਾਂ ਹੋਣਾ? ਜਦੋਂ ਜਾ ਕੇ ਪਹੁੰਚੀ, ਵੇਖਦੀ ਐ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਤੇ ਬੈਠੇ। ਕਹਿੰਦੀ, ਇਹ ਸਮਾਂ ਵੇਖਣ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਈ? ਜਿਨ ਪ੍ਰੇਮ ਕੀਓ
ਤਿਨ ਹੀ ਪ੍ਰਭ ਪਾਇਓ।
ਜਾ ਕੇ ਜਦੋਂ ਗੜਵਾ ਰੱਖਿਆ ਸੰਗਤ ਜੀ, ਸਰੂਪ ਵੀ ਮਿਲ ਜਾਂਦਾ, ਉਹ ਫੋਟੋ ਮਿਲ ਜਾਂਦੀ ਹੈ। ਮੈਂ ਫੋਟੋ ਨਹੀਂ, ਸਰੂਪ ਕਹੂੰ। ਜਿੱਥੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਤੇ ਬੈਠੇ, ਥੱਲੇ ਅੱਗ ਚੜ੍ਹਦੀ ਹੈ ਤੇ ਉੱਥੇ ਚੰਦੂ ਦੀ ਨੂੰਹ ਨਾ ਹੱਥ ਦੇ ਉੱਤੇ ਗੜਵਾ ਲੈ ਕੇ ਖੜੀ ਹੈ। ਜਦੋਂ ਜਾ ਕੇ ਪਹੁੰਚੀ, ਜਦੋਂ ਕੀਤੇ ਦਰਸ਼ਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ, ਸੰਗਤ ਜੀ ਧਾਹ ਨਿਕਲ ਗਈ। ਕੱਲੀ ਉਹਦੀ ਧਾਹ ਨਹੀਂ ਨਿਕਲੀ, ਉੱਥੇ ਤਾਂ ਦਰਖਤ ਵੀ ਰੋਂਦੇ ਹੋਣੇ ਆ। ਉਹ ਦੁੱਖ ਤਾਂ ਵੇਖ ਪਿਆਰੇ ਦਾ, ਉੱਥੇ ਜੰਗਲਾਂ ਦੇ ਪੰਛੀ ਰੋਂਦੇ। ਵੇਖ ਪਿਆਰੇ ਦਾ, ਉੱਥੇ ਜੰਗਲਾਂ ਦੇ ਪੰਛੀ ਰੋਂਦੇ।
ਦੁੱਖ ਵੇਖ ਪਿਆਰੇ ਦਾ, ਜੰਗਲਾਂ ਦੇ ਪੰਛੀ ਰੋਂਦੇ। ਦੁੱਖ ਵੇਖ ਪਿਆਰੇ ਦਾ, ਉੱਥੇ ਜੰਗਲਾਂ ਦੇ ਪੰਛੀ ਰੋਂਦੇ। ਦੁੱਖ ਵੇਖ ਪਿਆਰੇ ਦਾ, ਉੱਥੇ ਜੰਗਲਾਂ ਦੇ ਪੰਛੀ ਰੋਂਦੇ। ਦੁੱਖ ਵੇਖ ਪਿਆਰੇ ਦਾ, ਉੱਥੇ ਜੰਗਲਾਂ ਦੇ ਪੰਛੀ ਰੋਂਦੇ।
ਵੇਖ ਪਿਆਰੇ ਦਾ, ਉੱਥੇ ਜੰਗਲਾਂ ਦੇ ਪੰਛੀ ਰੋਂਦੇ। ਦੁੱਖ ਵੇਖ ਪਿਆਰੇ ਦਾ, ਉੱਥੇ ਜੰਗਲਾਂ ਦੇ ਪੰਛੀ ਰੋਂਦੇ।
ਦੁੱਖ ਵੇਖ ਪਿਆਰੇ ਦਾ, ਉੱਥੇ ਜੰਗਲਾਂ ਦੇ ਪੰਛੀ ਰੋਂਦੇ। ਦੁੱਖ ਵੇਖ ਪਿਆਰੇ ਦਾ, ਉੱਥੇ ਜੰਗਲਾਂ ਦੇ ਪੰਛੀ ਰੋਂਦੇ। ਦੁੱਖ ਵੇਖ ਪਿਆਰੇ ਦਾ, ਉੱਥੇ ਜੰਗਲਾਂ ਦੇ ਪੰਛੀ ਰੋਂਦੇ। ਦੁੱਖ ਵੇਖ ਪਿਆਰੇ ਦਾ, ਉੱਥੇ ਜੰਗਲਾਂ ਦੇ ਪੰਛੀ ਰੋਂਦੇ।
ਜੰਗਲਾਂ ਦੇ ਪੰਛੀ ਰੋਂਦੇ, ਉੱਥੇ ਜੰਗਲਾਂ ਦੇ ਪੰਛੀ ਰੋਂਦੇ।
ਜੰਗਲਾਂ ਦੇ ਪੰਛੀ ਰੋਂਦੇ, ਉੱਥੇ ਜੰਗਲਾਂ ਦੇ ਪੰਛੀ ਰੋਂਦੇ, ਉੱਥੇ ਜੰਗਲਾਂ ਦੇ ਪੰਛੀ ਰੋਂਦੇ, ਉੱਥੇ ਜੰਗਲਾਂ ਦੇ ਪੰਛੀ ਰੋਂਦੇ।
ਪਿਆਰੇ ਦਾ, ਉੱਥੇ ਜੰਗਲਾਂ ਦੇ ਪੰਛੀ ਰੋਂਦੇ। ਦੁੱਖ ਤਾਂ ਵੇਖ ਪਿਆਰੇ ਦਾ, ਉੱਥੇ ਜੰਗਲਾਂ ਦੇ ਪੰਛੀ ਰੋਂਦੇ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ। ਜਦੋਂ ਸੰਗਤ ਜੀ ਸੁਰਖ ਲਾਲ ਹੋਈ ਨਾ ਤਵੀ, ਇਤਿਹਾਸ ਪੜ੍ਹ ਕੇ ਵੇਖਿਓ, ਕਿਸੇ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਫੜ ਕੇ ਨਹੀਂ ਤੱਤੀ ਤਵੀ ਤੇ ਬਿਠਾਇਆ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਦੋਂ ਚੰਦੂ ਜ਼ਾਲਮ ਜਦੋਂ ਤਸੀਹੇ ਦੇਣ ਲੱਗਾ ਨਾ, ਕੀ ਕਹਿੰਦਾ, ਜਾ ਕੇ ਤੱਤੀ ਤਵੀ ਤੇ ਬੈਠੋ ਜਦੋਂ ਲਾਲ ਹੋਈ। ਤੇ ਸੰਗਤ ਜੀ, ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਚੱਲ ਕੇ ਗਏ। ਕਿਹੋ ਜਿਹਾ ਸਮਾਂ ਹੋਣਾ ਹੈ ਜਦੋਂ ਮਹਾਰਾਜ ਨੇ ਚੌਂਕੜਾ ਲਾਇਆ ਹੋਣਾ ਤੱਤੀ ਤਵੀ ਤੇ। ਪਿਆਰੇ ਜੀ ਮਾਲਕ ਸਾਰੀ ਦੁਨੀਆ ਦਾ, ਮੇਰੇ ਪਿਆਰੇ ਉਹ ਮਾਲਕ ਸਾਰੀ ਦੁਨੀਆ ਦਾ।
ਮੇਰੇ ਪਿਆਰੇ ਮਾਲਕ ਸਾਰੀ ਦੁਨੀਆ ਦਾ, ਮੇਰੇ ਪਿਆਰੇ ਮਾਲਕ ਸਾਰੀ ਦੁਨੀਆ ਦਾ। ਮੇਰੇ ਪਿਆਰੇ ਮਾਲਕ ਸਾਰੀ ਦੁਨੀਆ ਦਾ। ਓ ਮੇਰੇ ਪਿਆਰੇ ਮਾਲਕ ਸਾਰੀ ਦੁਨੀਆ ਦਾ।
ਤਵੀ ਤੇ ਸਮਾਧੀ ਲਾ ਕੇ ਬਹਿ ਗਿਆ।
ਮਾਲਕ ਸਾਰੀ ਦੁਨੀਆ ਦਾ।
ਤਵੀ ਤੇ ਸਮਾਧੀ ਲਾ ਕੇ ਬਹਿ ਗਿਆ।
ਮਾਲਕ ਸਾਰੀ ਦੁਨੀਆ ਦਾ। ਓ ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ। ਮਾਲਕ ਸਾਰੀ ਦੁਨੀਆ ਦਾ। ਓ ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ। ਮਾਲਕ ਸਾਰੀ ਦੁਨੀਆ ਦਾ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ। ਤਵੀ ਸੁਰਖ ਲਾਲ ਹੈ, ਮਹਾਰਾਜ ਚੌਂਕੜਾ ਲਾ ਕੇ ਬੈਠੇ, ਤਾਂ ਬੈਠੇ ਵੀ ਮਹਾਰਾਜ ਨੂੰ ਅਕਾਲ ਪੁਰਖ ਦੀ ਬਾਣੀ ਪੜ੍ਹੀ ਜਾਂਦੇ। ਸਾਨੂੰ ਤਾਂ ਮਹਾਰਾਜ ਨੇ ਵੇਖੋ ਕਿਹੋ ਜਿਹੇ ਸੁੱਖ ਦਿੱਤੇ, ਆਪਾਂ ਗੁਰੂ ਨੂੰ ਚੇਤੇ ਨਹੀਂ ਕਰਦੇ। ਸਿਮਰਨ ਕਰ ਲਿਆ ਕਰੋ ਬਹਿ ਕੇ, ਜੇ ਨਿਤਨੇਮ ਨਹੀਂ ਕਰਨਾ ਵਾਹਿਗੁਰੂ ਦਾ। ਮਹਾਰਾਜ ਕਹਿੰਦੇ, ਚੇਤਨਾ ਹੈ ਤੋ ਇਸ ਦਿਨ ਮੈਂ ਛਿਨ ਛਿਨ ਔਤ ਬੂਟੇ ਘੱਟ ਜਿਉ ਮਹਾਰਾਜ ਕਹਿੰਦੇ, ਤੇਰੇ ਕਿੱਲੇ ਨਹੀਂ ਕੱਢੇ ਹੋਏ ਇੱਥੇ।
ਚੇਤ ਲੈ, ਪ੍ਰਾਨੀ। ਪਾਣੀ।
ਇੱਥੇ ਨਾ ਤੇਰੇ ਆ ਮਹਾਰਾਜ ਨੇ ਸਵਾਸ ਸਾਨੂੰ ਸੰਗਤ ਜੀ ਗਿਣ ਕੇ ਦਿੱਤੇ ਆ। ਮਹਾਰਾਜ ਕਹਿੰਦੇ ਮੈਨੂੰ ਚੇਤੇ ਕਰ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਤੱਤੀ ਤਵੀ ਤੇ ਚੌਂਕੜਾ ਲਾ ਕੇ ਬੈਠੇ ਆ ਤੇ ਚੰਦੂ ਦੀ ਨੂੰਹ ਭੱਜੀ ਆਉਂਦੀ ਐ, ਕਿਤੇ ਬਾਟ ਮੁੱਕਦੀ ਹੋਣੀ। ਜਦੋਂ ਭੱਜੀ ਆਉਂਦੀ ਐ ਤੇ ਕੀ ਵੇਖਿਆ ਸਾਹਮਣੇ? ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਚੌਂਕੜਾ ਲਾਇਆ ਏ। ਸੰਗਤ ਜੀ ਮਨ ਲਾ ਕੇ ਸੁਣ ਲਿਓ, ਬੈਠਿਆਂ ਨੂੰ ਮਹਾਰਾਜ ਦੇ ਦਰਸ਼ਨ ਹੋ ਜਾਣਗੇ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਬੈਠੇ ਚੌਂਕੜਾ ਲਾ ਕੇ। ਜਦੋਂ ਚੰਦੂ ਦੀ ਨੂੰਹ ਆਈ ਨਾ, ਜਦੋਂ ਕੀਤੇ ਮਹਾਰਾਜ ਦੇ ਦਰਸ਼ਨ, ਧਾਹਾਂ ਮਾਰ ਕੇ ਰੋਂਦੀ। ਕਹਿੰਦੀ, ਮਹਾਰਾਜ ਜੀ, ਆਹ ਸਮਾਂ ਵੇਖਣ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਈ? ਕੱਲੀ ਚੰਦੂ ਦੀ ਨੂੰਹ ਨਹੀਂ ਆਈ। ਇੱਧਰ ਜਦੋਂ ਮੀਆਂ ਮੀਰ ਫਕੀਰ ਨੂੰ ਪਤਾ ਲੱਗਾ ਨਾ, ਜਦੋਂ ਸਿੱਖਾਂ ਨੇ ਜਾ ਕੇ ਦੱਸਿਆ, ਉਹ ਸਿੱਖਾ, ਉਹ ਜਿਹੜੇ ਗੁਰੂ ਨੂੰ ਚੇਤੇ ਕਰਦਾ ਮੀਆਂ ਮੀਰ ਫਕੀਰ ਜੀ, ਉਹ ਤੱਤੀ ਤਵੀ ਤੇ ਬੈਠਾ, ਉਹ ਵੀ ਭੱਜਿਆ ਹੀ ਆਇਆ। ਉਹ ਵੀ ਸਾਹਮਣੇ ਮਹਾਰਾਜ ਦੇ ਖੜਾ ਹੱਥ ਜੋੜ ਕੇ। ਤੇ ਚੰਦੂ ਦੀ ਨੂੰਹ ਆ ਕੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਪਤਾ ਕੀ ਕਹਿੰਦੀ? ਪਹਿਲਾਂ ਤਾਂ ਧਾਹਾਂ ਮਾਰ ਕੇ ਰੋਂਦੀ ਐ। ਤਾਂ ਮਹਾਰਾਜ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਧੀਏ ਰੋ ਨਾ, ਧੀਏ ਰੋ ਨਾ, ਸਭ ਭਾਣੇ 'ਚ ਹੀ ਐ। ਦੱਸ, ਤੈਨੂੰ ਗੁਰੂ ਨਾਨਕ ਦੇ ਘਰ ਚੋਂ ਕੀ ਦੇ ਦਈਏ? ਕਹਿੰਦੀ, ਮਹਾਰਾਜ ਜੀ, ਮੈਂ ਬੇਨਤੀ ਕਰਨੀ ਹੈ ਤੁਹਾਡੇ ਚਰਨਾਂ 'ਚ, ਆਹ ਸਮਾਂ ਵੇਖ ਕੇ ਨਾ, ਮੈਂ ਤਾਂ ਮਨ 'ਚ ਸੋਚਦੀ ਐ, ਸਮਾਂ ਵੇਖਣ ਤੋਂ ਪਹਿਲਾਂ ਮੈਂ ਧਰਤੀ ਤੋਂ ਚਲ ਕਿਉਂ ਨਹੀਂ ਗਈ? ਮਹਾਰਾਜ ਕਹਿੰਦੇ, ਸਭ ਭਾਣੇ 'ਚ ਧੀਏ। ਕਹਿੰਦੀ, ਮਹਾਰਾਜ ਜੀ, ਬੇਨਤੀ ਇਹ ਕਰਨੀ ਹੈ, ਮੈਂ ਤੁਹਾਡੇ ਛਕਣ ਵਾਸਤੇ ਆ ਗੜਵੇ ਦੇ ਵਿੱਚ ਠੰਡਾ ਮਿੱਠਾ ਜਲ ਲੈ ਕੇ ਆਈ ਆ, ਮਹਾਰਾਜ ਜੀ ਛਕ ਲਓ। ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਪਤਾ ਕੀ ਕਹਿੰਦੇ? ਕਹਿੰਦੇ, ਧੀਏ, ਚੰਦੂ ਦੇ ਘਰ ਦਾ ਅਸੀਂ ਪਾਣੀ ਵੀ ਨਹੀਂ ਪੀਣਾ, ਐਡਾ ਜ਼ਾਲਮ, ਚੰਦੂ ਦੇ ਘਰ ਦਾ ਨਹੀਂ ਅਸੀਂ ਪਾਣੀ ਪੀਣਾ, ਪਰ ਹਾਂ ਧੀਏ, ਤੂੰ ਸੇਵਾ ਕਰਨ ਵਾਸਤੇ ਆਈ ਹੈ। ਮੈਂ ਪਹਿਲਾਂ ਵੀ ਬੇਨਤੀ ਕੀਤੀ, ਸਤਿਗੁਰੂ ਕੀ ਸੇਵਾ ਪਰ ਕਰਨੀ ਬੜੀ ਔਖੀ ਹੈ, ਕਰਨੀ ਬਹੁਤ ਔਖੀ ਹੈ, ਪਰ ਜੇ ਕਰ ਹੋ ਰਿਹਾ।
ਸਫਲ ਹੈ।
ਕਹਿੰਦੇ, ਧੀਏ, ਜੇ ਤੂੰ ਮੇਰੇ ਵਾਸਤੇ ਠੰਡਾ ਮਿੱਠਾ ਜਲ ਲੈ ਕੇ ਆਈ ਹੈ ਨਾ, ਤੇਰੀ ਸੇਵਾ ਪ੍ਰਵਾਨ ਹੋਈ। ਪਰ ਹਾਂ, ਅਸੀਂ ਇਹ ਮਿੱਠਾ ਜਲ ਛਕਣਾ ਨਹੀਂ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਮੇਰੇ ਸਿੱਖ, ਮੇਰੇ ਸੇਵਾਦਾਰ ਮੇਰਾ ਸ਼ਹੀਦੀ ਦਿਹਾੜਾ ਮਨਾਇਆ ਕਰਨਗੇ, ਤੇਰੇ ਨਾਂ ਦੀਆਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗਿਆ ਕਰਨਗੀਆਂ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਇਹ ਛਬੀਲਾਂ ਐ ਨਹੀਂ ਲੱਗਦੀਆਂ ਕਿ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਆਪਾਂ ਸ਼ਹੀਦਾਂ ਦੀ ਯਾਦ 'ਚ ਬੈਠੇ ਹਾਂ ਨਾ, ਇਹ ਸ਼ਹੀਦੀ ਦੀ ਨੀਂਹ ਜਦੋਂ ਆਪਾਂ ਮਕਾਨ ਛੱਤ ਦੇ ਸੰਗਤ ਜੀ ਨੀਹਾਂ ਹੀ ਪਹਿਲਾਂ ਸਖਤ ਬਣਾਉਂਦੇ ਆ, ਨੀਹਾਂ ਤੇ ਜ਼ੋਰ ਲਾਉਂਦੇ ਕਿਤੇ ਮਕਾਨ ਨਾ ਢਹਿ ਜਾਏ। ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ਼ਹੀਦੀ ਦੀ ਨੀਂਹ ਰੱਖੀ ਹੈ। ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਸਿੱਖ ਇਹੋ ਜਿਹੇ ਹੋਣਗੇ, ਫਿਰ ਲਾਈਨਾਂ ਲੱਗਿਆ ਕਰਨਗੀਆਂ ਸ਼ਹੀਦੀ ਪਾਉਣ ਵਾਸਤੇ। ਅੱਜ ਹੈ ਵੀ ਨੇ। ਜਦੋਂ ਮਹਾਰਾਜ ਕਹਿੰਦੇ ਧੀਏ ਤੇਰੇ ਨਾਂ ਦੀਆਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗਿਆ ਕਰਨਗੀਆਂ। ਫਿਰ ਸਮਾਂ ਬੀਤਿਆ, ਤਸੀਹੇ ਦਿੱਤੇ। ਦੇਖੋ ਚੰਦੂ ਦੀ ਨੂੰਹ ਦਾ ਪ੍ਰੇਮ। ਮੈਂ ਲੈ ਕੇ ਫਿਰ ਦਸਵੇਂ ਪਾਤਸ਼ਾਹ ਦੇ ਚਰਨਾਂ 'ਚ ਲੈ ਕੇ ਜਾਣਾ ਤੁਹਾਨੂੰ। ਆ ਤਾਂ ਮਹਾਰਾਜ ਨੇ ਕਿਰਪਾ ਕੀਤੀ, ਸਾਨੂੰ ਹੁਕਮ ਕੀਤਾ ਸੀ ਵੀ ਮਹਾਰਾਜ ਦੇ ਚਰਨਾਂ 'ਚ ਵੀ ਤੁਹਾਡੀਆਂ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ 'ਚ ਤੁਹਾਡੀ ਹਾਜ਼ਰੀ। ਸ਼ਹੀਦੀ ਦਿਹਾੜਾ ਨਾ ਮਹਾਰਾਜ ਦਾ, ਪਿਛਲੇ ਸਾਲ ਵੀ ਅਸੀਂ ਸੁਣਾਇਆ ਸੀ ਇਸ ਧਰਤੀ ਤੇ। ਤੇ ਚੰਦੂ ਦੀ ਨੂੰਹ ਨੇ ਜਦੋਂ ਮਹਾਰਾਜ ਕਹਿੰਦੇ ਤੇਰੇ ਨਾਂ ਦੀਆਂ ਛਬੀਲਾਂ ਲੱਗਿਆ ਕਰਨਗੀਆਂ, ਇੱਧਰ ਚੰਦੂ ਨੇ ਵੇਖੋ ਤਸੀਹੇ ਕੀ ਕੀ ਦਿੱਤੇ। ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ, ਫਿਰ ਸਿਰ ਦੇ ਉੱਤੇ ਗਰਮ ਗਰਮ ਰੇਤਾ ਪਾਇਆ, ਫਿਰ ਮਹਾਰਾਜ ਨੂੰ ਉਬਲਦੀ ਹੋਈ ਦੇਗ ਦੇ ਵਿੱਚ ਬਿਠਾਇਆ। ਸ਼ਹੀਦ ਨਹੀਂ ਹੋਏ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦ ਨਹੀਂ ਹੋਏ। ਸੰਗਤ ਜੀ, ਤਨ ਦੇ ਉੱਤੋਂ ਚਮੜੀ ਵੀ ਪਿਘਲ ਗਈ ਮਹਾਰਾਜ ਦੇ, ਤਨ ਦੇ ਉੱਤੋਂ ਚਮੜੀ ਵੀ ਪਿਘਲ ਗਈ। ਪਾਣੀ ਸਿੰਮਦਾ ਏ। ਜਦੋਂ ਦੇਗ ਦੇ ਵਿੱਚ ਵੀ ਉਬਾਲ ਲਿਆ, ਅਖੀਰ ਕਹਿੰਦੇ ਗਊ ਦੇ ਮਾਸ ਦੇ ਵਿੱਚ ਮਹਾਰਾਜ ਨੂੰ ਨੇ ਜਿਵੇਂ ਸੀਦਾ ਹੁੰਦਾ, ਐ ਸੀ ਦੇਣਾ, ਗਰਮੀ ਹੈ ਨਾ। ਅਖੀਰ ਜਦੋਂ ਕਹਿਣ ਲੱਗੇ ਨਾ ਗਊ ਦੇ ਮਾਸ ਦੇ ਵਿੱਚ ਤੁਹਾਨੂੰ ਸੀਣਾ ਏ, ਤੇ ਮਹਾਰਾਜ ਨੇ ਫਿਰ ਮੁਖ ਦੇ ਵਿੱਚੋਂ ਪਤਾ ਕੀ ਕਿਹਾ? ਕਹਿੰਦੇ ਚੰਦੂ, ਤਸੀਹੇ ਜਿੰਨੇ ਮਰਜ਼ੀ ਦੇ ਦੇ, ਮੇਰੇ ਮਨ ਦੇ ਵਿੱਚ ਇੱਕ ਇੱਛਾ ਏ। ਚੰਦੂ ਕਹਿੰਦਾ ਕੀ ਗੱਲ ਹੈ? ਮਹਾਰਾਜ ਨੂੰ ਕਹਿੰਦਾ ਵੀ ਕਿਹੜੀ ਇੱਛਾ ਹੈ? ਕਹਿੰਦੇ ਮੇਰਾ ਦਿਲ ਕਰਦਾ ਮੈਂ ਰਾਵੀ ਦਰਿਆ ਦੇ ਵਿੱਚ ਚੁੱਭੀ ਇਸ਼ਨਾਨ ਕਰਾਂ, ਫਿਰ ਤੂੰ ਤਸੀਹੇ ਜਿਹੜੇ ਮਰਜ਼ੀ ਦੇ ਦੇ। ਵੇਖੋ ਚੰਦੂ ਦੇ ਮਨ ਦੇ ਵਿੱਚ ਤਸੀਹਾ ਫੇਰ ਆਇਆ। ਕੀ ਕਹਿੰਦਾ? ਹੁਣ ਜਦੋਂ ਜਿਹੜੇ ਤਨ ਦੇ ਉੱਤੇ ਛਾਲੇ ਪਏ ਹੋਣਗੇ, ਸਰੀਰ ਪਿਘਲਿਆ ਹੋਵੇ, ਜਦੋਂ ਉਹਨੂੰ ਪਾਣੀ ਦੇ ਲਾਗੇ ਦੇ ਜਾ ਕੇ ਜਾਵਾਂਗੇ ਸੰਗਤ ਜੀ, ਹੋਰ ਤਸੀਹਾ, ਹੋਰ ਦੁੱਖ ਹੋ। ਚੰਦੂ ਬੜਾ ਖੁਸ਼, ਕਹਿੰਦਾ ਇਹ ਵੀ ਇੱਕ ਤਸੀਹਾ ਹੀ ਆ। ਅੱਗ ਦੇ ਨਾਲ ਮਹਾਰਾਜ ਦਾ ਸਰੀਰ ਝੁਲਸਿਆ ਏ ਪਾਣੀ ਦੇ ਨਾਲ, ਚਲੋ ਕੋਈ ਗੱਲ ਨਹੀਂ, ਰਾਵੀ 'ਚ ਚੁੱਭੀ ਮਾਰ ਲਓ। ਚੰਦੂ ਦੀ ਨੂੰਹ ਦਾ ਪ੍ਰੇਮ ਵੇਖੋ, ਹੱਥ ਜੋੜ ਕੇ ਮਹਾਰਾਜ ਦੇ ਪਿੱਛੇ ਤੁਰ ਪਈ, ਨਾਲੇ ਰੋਈ ਜਾਂਦੀ ਹੈ। ਕਹਿੰਦੀ ਮਹਾਰਾਜ ਜੀ, ਇਹ ਕਿਹੋ ਜਿਹੀ ਕਲਾ ਵਰਤਾ ਰਹੇ ਆ? ਉਹ ਰੋਂਦੀ ਰੋਂਦੀ ਨਾ ਨਾਲੇ ਹੱਥ ਦੇ ਵਿੱਚ ਗੜਵਾ ਫੜਿਆ, ਉੱਥੇ ਰੱਖਿਆ ਨਹੀਂ। ਜਦੋਂ ਮਹਾਰਾਜ ਨੇ ਸੰਗਤ ਜੀ ਰਾਵੀ ਦੇ ਵਿੱਚ ਮਾਰੀ ਚੁੱਭੀ, ਤੇ ਧੰਨ ਗੁਰੂ ਅਰਜਨ ਦੇਵ ਜੀ ਰਾਵੀ ਚੋਂ ਬਾਹਰ ਹੀ ਨਹੀਂ ਆਏ। ਤਾਂ ਪ੍ਰੇਮ, ਜਿਸ ਪਿਆਰੇ ਸੋ ਨੇਹੁ ਤਿਸ ਅੱਗੇ
ਮਰ ਚੱਲੀਐ।
ਪ੍ਰੇਮ ਵੇਖੋ ਚੰਦੂ ਦੀ ਨੂੰਹ ਦਾ। ਜਦੋਂ ਮਹਾਰਾਜ ਰਾਵੀ ਦੇ ਵਿੱਚੋਂ ਨਹੀਂ ਬਾਹਰ ਆਏ, ਸੰਗਤ ਜੀ ਉਸੇ ਧਰਤੀ ਤੇ ਕੰਢੇ ਬਹਿ ਕੇ ਚੌਂਕੜਾ ਮਾਰ ਕੇ ਮਹਾਰਾਜ ਨੂੰ ਆਵਾਜ਼ਾਂ ਮਾਰਦੀ ਹੈ। ਕਹਿੰਦੀ, ਮਹਾਰਾਜ ਜੀ, ਮੈਨੂੰ ਦਰਸ਼ਨ ਦੇ ਦਿਓ। ਧੰਨ ਗੁਰੂ ਅਰਜਨ ਦੇਵ ਜੀ ਜਦੋਂ ਰਾਵੀ ਚੋਂ ਬਾਹਰ ਨਾ ਆਏ, ਪ੍ਰੇਮ ਦੇ ਵਿੱਚ ਸੰਗਤ ਜੀ ਉੱਥੇ ਸਰੀਰ ਛੱਡ ਦਿੱਤਾ ਚੰਦੂ ਦੀ ਨੂੰਹ ਨੇ। ਕਿਉਂ ਛੱਡਿਆ ਏ? ਉਹ ਪਹਿਲਾਂ ਮਰ ਜਾਈਦਾ ਆਪਣੇ ਪਿਆਰੇ
ਨਾਲੋਂ।
ਚੰਦੂ ਦੀ ਨੂੰਹ ਨੇ ਕਿਨਾਰੇ ਦੇ ਉੱਤੇ ਸਰੀਰ ਛੱਡ ਦਿੱਤਾ। ਕਹਿੰਦੀ, ਮਹਾਰਾਜ ਜੀ, ਜੇ ਤੁਹਾਡੇ ਦਰਸ਼ਨ ਹੀ ਨਹੀਂ ਹੋਣੇ, ਤੇ ਸੰਗਤ ਜੀ ਉਸੇ ਧਰਤੀ ਤੇ ਨਾ ਹੁਣ ਸਰੀਰ ਛੱਡ ਦਿੱਤਾ। ਕੱਲੀ ਚੰਦੂ ਦੀ ਨੂੰਹ ਨਹੀਂ।